ਮਤਲਬ ਬੇਸ਼ਰਮੀ ਦਾ ਆਲਮ, ਇੱਕ ਇਹਨਾਂ ਦੀ ਸਰਕਾਰ ਦੇ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਜਿਹਦਾ ਪਿਓ ਇੱਕ ਡੀਜੀਪੀ ਰੈਂਕ ਰਿਹਾ ਹੋਵੇ ਪੰਜਾਬ ਦੇ ਵਿੱਚ, ਉਹ ਰੈੱਡ ਹੈਂਡਡ ਫੜਿਆ ਗਿਆ ਤੇ ਉਤੋਂ ਬੇਸ਼ਰਮਾਂ ਵਾਂਗੂ ਕਹਿ ਰਹੇ ਆ ਸਾਡੀ ਜ਼ੀਰੋ ਟੋਲਰੈਂਸ। ਫੜਿਆ ਸੈਂਟਰ ਦੀ ਡਿਪਾਰਟਮੈਂਟ ਨੇ ਆ ਕੇ ਆ ਯਾਰ, ਤੁਹਾਡੇ ਹਾਲਾਤ ਵਿਜੀਲੈਂਸ ਦੇ ਇਹ ਹੋਏ ਪਏ ਆ, ਤੁਹਾਡੇ ਤੋਂ ਇੱਕ ਐਸਐਚਓ ਨਹੀਂ ਫੜਿਆ ਜਾਂਦਾ, ਤੁਹਾਡੇ ਤੋਂ ਇੱਕ ਸੈਕਟਰੀ ਨਹੀਂ ਫੜਿਆ ਜਾਂਦਾ ਮੰਡੀ ਬੋਰਡ ਦਾ। ਜੇ ਆਕਾਸ਼ ਬੱਤੇ ਵਰਗੇ ਇੱਕ ਡੀਆਈਜੀ ਲੈਵਲ ਦਾ ਬੰਦਾ ਉਹਨੂੰ ਤੋਂ ਅੱਠ ਲੱਖ ਰੁਪਇਆ ਮਹੀਨਾ ਮੰਗਦਾ, ਉਹਨੂੰ ਸੀਬੀਆਈ ਕੋਲੇ ਜਾਣਾ ਪੈਂਦਾ। ਇਸ ਸਰਕਾਰ ਦੇ ਨੁਮਾਇੰਦਿਆਂ ਨੂੰ ਨਾ ਬੁਲਾਰੇ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜੇ ਹਜੇ ਵੀ ਆਪਦੀ ਸਰਕਾਰ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਚੈਨਲਾਂ ਦੇ ਉੱਤੇ ਹੁੱਬ ਹੁੱਬ ਕੇ ਬੋਲ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ।
ਕੀਮਤੀ ਘੜੀਆਂ ਮਿਲੀਆਂ ਨੇ, ਗੱਡੀਆਂ, ਪ੍ਰਾਪਰਟੀ।
ਇਹ ਬੜੀ ਛੋਟੀ ਚੀਜ਼ ਹੈ ਮੁਮਤਾਜ਼ ਜੀ, ਬੜੀ ਛੋਟੀ ਚੀਜ਼ ਹੈ। ਮੇਰੀ ਗੱਲ ਯਾਦ ਰੱਖਿਓ, ਜੇ ਸੌ ਤੋਂ ਦੋ ਸੌ ਕਰੋੜ ਦੀ ਉਹਦੇ ਕੋਲੋਂ ਪ੍ਰਾਪਰਟੀ ਨਾ ਮਿਲੀ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ।
ਕਰੀਏ ਡੀਆਈਜੀ ਭੁੱਲਰ ਦੀਆਂ ਤਸਵੀਰਾਂ ਬੜੀਆਂ ਨੇ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿੰਦੇ ਬੜੇ ਕਰੀਬੀ ਸੀ।
ਇਹਨਾਂ ਦੇ ਵੀ ਦੋ ਧੜੇ ਆ, ਇੱਕ ਭਗਵੰਤ ਮਾਨ ਦਾ, ਇੱਕ ਅਰਵਿੰਦ ਕੇਜਰੀਵਾਲ ਦਾ, ਜਿਹਨੂੰ ਕਹਿੰਦੇ ਇੱਕ ਦਿੱਲੀ ਵਾਲਾ ਲੋਟੂ ਟੋਲਾ, ਇੱਕ ਪੰਜਾਬ ਦਾ। ਹੁਣ ਉਹ ਕਿਹੜੇ ਲੋਟੂ ਟੋਲੇ ਦਾ ਹਿੱਸਾ ਸੀ ਹਰਚਰਨ ਭੁੱਲਰ, ਇਹ ਵੀ ਜਾਂਚ ਦਾ ਵਿਸ਼ਾ। ਇਹਦੇ ਜਦੋਂ ਫੋਨ ਸੀਬੀਆਈ ਕੋਲੇ ਆ ਗਏ, ਸਾਰਿਆਂ ਦੀਆਂ ਡਿਟੇਲਾਂ ਆ ਜਾਣਗੀਆਂ। ਫਲਾਨਾ ਜੀ ਏਐਸਆਈ ਫੜ ਲਿਆ ਜੀ ਪੰਜ ਹਜ਼ਾਰ ਰੁਪਈਆ ਲੈਂਦਾ, ਫਲਾਨਾ ਜੀ ਜੇਈ ਫੜ ਲਿਆ ਜੀ ਦਸ ਹਜ਼ਾਰ ਰੁਪਈਆ ਲੈਂਦਾ। ਜ਼ੀਰੋ ਟੋਲਰੈਂਸ ਆਮ ਆਦਮੀ ਪਾਰਟੀ ਸਰਕਾਰ। ਸੌ ਚੋਂ ਪੰਜ ਤੋਂ ਦਸ ਪਰਚੇ ਤੁਹਾਨੂੰ ਇਹੋ ਜਿਹੇ ਮਿਲਣਗੇ ਜਿਹਦੇ ਵਿੱਚ ਬੀ ਕਲਾਸ ਤੋਂ ਉੱਪਰ ਦਾ ਅਫਸਰ ਹੋਵੇ। ਜਿਹੜਾ ਹਰਚਰਨ ਸਿੰਘ ਭੁੱਲਰ ਵਰਗਿਆਂ ਨੇ ਜਿਹੜਾ ਗੰਦ ਪਾਇਆ, ਤੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਡੀਜੀਪੀ ਰਿਟਾਇਰ ਹੋਏ ਆ ਯਾਰ, ਤੇ ਆਹ ਕਾਲੇ ਧੰਦੇ ਕਰਦੇ ਫਿਰਦੇ। ਰੁਮਾਲ ਦੇਖਿਆ ਸੀ ਬੰਨਿਆ ਐਡਾ ਵੱਡਾ, ਆਪਾਂ ਤਾਂ ਸਪੈਸ਼ਲ ਲਿਆਇਆ ਸੀ ਕਿਤੋਂ, ਐਡਾ ਮੂੰਹ ਇਹਦਾ। ਇਹੋ ਜਿਹੇ ਕੰਮ ਹੀ ਕਿਉਂ ਕਰਦੇ ਹੋ ਯਾਰ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਕੱਲ DIG Ropar Harcharan Singh Bhullar I P S ਜੋ ਕਿ ਰਿਸ਼ਵਤ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਜਾਂਦੇ ਨੇ, ਤਾਂ ਵੱਡੇ ਸਵਾਲ ਖੜੇ ਹੋ ਗਏ, ਕਿਉਂਕਿ ਇਸ ਲੈਵਲ ਦਾ ਅਫਸਰ ਅੱਠ ਲੱਖ ਰੁਪਇਆ ਮਹੀਨਾ ਬੰਨ ਰਿਹਾ, ਕਿਸ ਤਰੀਕੇ ਨਾਲ ਸਾਰਾ ਕੁਝ ਵਾਪਰਿਆ, ਤੇ ਨਾਲ ਹੀ ਸਰਕਾਰ ਜੋ ਕਿ ਗੱਲਾਂ ਕਰਦੀ ਹੁੰਦੀ ਹੈ ਕਿ ਭ੍ਰਿਸ਼ਟਾਚਾਰ ਮੁਕਤ ਪੰਜਾਬ ਹੈ, ਤਾਂ ਇੰਨੇ ਵੱਡੇ ਅਫਸਰ ਦਾ ਰਿਸ਼ਵਤ ਲੈਣਾ ਵੱਡੇ ਸਵਾਲ ਖੜੇ ਕਰ ਗਿਆ। ਗੱਲਬਾਤ ਕਰਾਂਗੇ ਸਾਰੇ ਮੁੱਦੇ ਤੇ, ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ। ਸਭ ਤੋਂ ਪਹਿਲਾਂ ਪਾਠਕ ਸਾਹਿਬ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ।
ਜੀ? ਕਿਵੇਂ ਦੇਖਦੇ ਹੋ ਇੱਕ ਡੀਆਈਜੀ ਲੈਵਲ ਦਾ ਅਫਸਰ ਅੱਠ ਲੱਖ ਰੁਪਇਆ ਮਹੀਨਾ ਬੰਨ ਰਿਹਾ ਹੋਵੇ ਤੇ ਉਸ ਤੋਂ ਬਾਅਦ ਉਹ ਫੜਿਆ ਜਾਵੇ, ਇਹ ਸਾਰੇ ਮੁੱਦੇ ਨੂੰ ਕਿਵੇਂ?
ਤੁਸੀਂ ਹੁਣੇ ਮੁਮਤਾਜ਼ ਜੀ ਮੈਂ ਦੇਖਿਆ ਸਟਾਰਟਿੰਗ 'ਚ ਬੋਲ ਰਹੇ ਸੀ ਵੀ ਡੀਆਈਜੀ ਰੋਪੜ ਰੇਂਜ, ਰੋਪੜ ਪੰਜਾਬ 'ਚ ਹੈ?
ਜੀ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਹੈ, ਮਤਲਬ ਭਗਵੰਤ ਮਾਨ, ਕੇਜਰੀਵਾਲ, ਇਹਨਾਂ ਦਾ ਹਰੇਕ ਐਮ ਐਲ ਏ, ਹਰੇਕ ਅਹੁਦੇਦਾਰ ਡੌਂਡੀ ਪਿੱਟਦੇ ਆ ਵੀ ਪੰਜਾਬ 'ਚ ਤਾਂ ਕਬ ਦਾ ਕਰਪਸ਼ਨ ਫਰੀ ਹੋ ਚੁੱਕਿਆ, ਜ਼ੀਰੋ ਟੋਲਰੈਂਸ ਹੈ ਇਹਨਾਂ ਦੀ, ਤੇ ਫਿਰ ਪੰਜਾਬ 'ਚ ਕਿਵੇਂ ਫੜਿਆ ਗਿਆ ਜੀ?
ਜੀ।
ਕਿ ਪੰਜਾਬ ਤੋਂ ਬਾਹਰ ਹੈ ਉਹ?
ਬੇਸ਼ਰਮੀ ਦਾ ਆਲਮ ਮੁਮਤਾਜ਼ ਇਹ ਹੈ, ਮਤਲਬ ਮੈਂ ਨਾ ਦੇਖੋ, ਇਹਨਾਂ ਦੇ ਇੱਕ ਸਪੋਕਸਮੈਨ ਨੇ ਨੀਲ ਗਰਗ, ਬਲਤੇਜ ਪੰਨੂ, ਚਲੋ ਬੜਾ ਵਧੀਆ ਆਪਦੇ ਲੈਵਲ ਤੇ ਕੰਮ ਕਰਦੇ ਹੋਣਗੇ, ਅੱਛੇ ਇਨਸਾਨ ਨੇ।
ਜੀ
ਨੀਲ ਗਰਗ ਤਾਂ ਸਾਡੇ ਬਠਿੰਡੇ ਦੇ ਨੇ, ਹਨਾ, ਭਰਾ ਨੇ ਆਪਣੇ, ਕੋਈ ਐਸੀ ਗੱਲ ਨਹੀਂ। ਯਾਰ ਮੈਨੂੰ ਇੱਕ ਗੱਲ ਮੁਮਤਾਜ਼ ਅੱਜ ਤੱਕ ਸਮਝ ਨਹੀਂ ਆਈ, ਇਹ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਇਹ ਕੀ ਘੋਲ ਕੇ ਪਿਆਉਂਦੀਆਂ ਯਾਰ, ਜਿਹੜੇ ਤੁਸੀਂ ਐਡੇ ਬੇਸ਼ਰਮ ਹੋ ਜਾਂਦੇ ਹੋ, ਜ਼ਮੀਰ ਮਾਰ ਲੈਂਦੇ ਹੋ ਯਾਰ ਤੁਸੀਂ।
ਜੀ
ਮਤਲਬ ਮੈਂ ਨਿਊਜ਼ ਅਠਾਰਾਂ ਚੱਲ ਰਿਹਾ ਸੀ ਸ਼ਾਇਦ, ਉੱਤੇ ਆਏ ਹੁੱਬ ਹੁੱਬ ਕੇ ਇੰਟਰਵਿਊਆਂ ਦੇ ਰਹੇ ਸੀ ਆਮ ਆਦਮੀ, ਜਿਵੇਂ ਨਾ ਇਹਨਾਂ ਨੂੰ ਇੱਕ ਸਿਖਾਇਆ ਹੁੰਦਾ ਵੀ ਕਾਕਾ ਇਹ ਅਹੁਦੇ ਜਿਹੜੇ ਤੁਹਾਨੂੰ ਦਿੱਤੇ ਆ ਭਗਵੰਤ ਮਾਨ, ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਦਾ ਨਾਮ ਲੈਣ ਨੂੰ ਦਿੱਤੇ ਆ, ਜਿੱਥੇ ਬੈਠੋ ਦਿਨ 'ਚ ਪੰਜ ਸੌ ਤੋਂ ਪੰਦਰਾਂ ਸੌ ਵਾਰੀ ਇਹਨਾਂ ਦਾ ਨਾਮ ਜ਼ਰੂਰ ਲੈਣਾ, ਕਿਸੇ ਬਹਾਨੇ ਲੈ ਦਿਓ।
ਜੀ,
ਮਤਲਬ ਬੇਸ਼ਰਮੀ ਦਾ ਆਲਮ ਇੱਕ ਇਹਨਾਂ ਦੀ ਸਰਕਾਰ ਦੇ ਵਿੱਚ ਸੀਨੀਅਰ ਆਈਪੀਐਸ ਅਧਿਕਾਰੀ ਜਿਹਦੀ ਰਿਟਾਇਰਮੈਂਟ 'ਚ ਛੇ ਸੱਤ ਮਹੀਨੇ ਰਹਿੰਦੇ ਆ, ਜਿਹਦਾ ਪਿਓ ਇੱਕ ਡੀਜੀਪੀ ਰੈਂਕ ਰਿਹਾ ਹੋਵੇ ਪੰਜਾਬ ਦੇ ਵਿੱਚ, ਉਹ ਰੈੱਡ ਹੈਂਡਡ ਫੜਿਆ ਗਿਆ। ਉੱਥੇ ਕਹਿ ਰਿਹਾ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ, ਸਾਡੇ ਕੇਜਰੀਵਾਲ ਸਾਹਿਬ, ਸਾਡੇ ਭਗਵਾਨ। ਯਾਰ ਬੇਸ਼ਰਮੀ ਨਹੀਂ ਇਹ ਯਾਰ ਵੀ ਤੁਹਾਡੇ ਪੰਜਾਬ ਦੇ ਵਿੱਚੋਂ ਤੁਹਾਡੀ ਸਰਕਾਰ ਹੈ, ਤੁਹਾਡੀ ਮਤਲਬ ਜਿਹੜਾ ਹਰਚਰਨ ਭੁੱਲਰ ਜਦੋਂ ਤੁਸੀਂ ਚੈੱਕ ਕਰੋਗੇ ਟੌਪ ਦੀਆਂ ਪੋਸਟਾਂ ਤੇ ਰਿਹਾ ਜੀ, ਟੌਪ ਦੀਆਂ ਪੋਸਟਾਂ ਤੇ, ਜਿੱਥੇ ਇੱਕ ਆਈਜੀ ਰੈਂਕ ਦੇ ਅਫਸਰ ਨੂੰ ਲੱਗਿਆ ਹੋਣਾ ਚਾਹੀਦਾ ਉੱਥੇ ਇਹਨੂੰ ਡੀਆਈਜੀ ਨੂੰ ਹੋਣ ਦੇ ਬਾਵਜੂਦ ਲਾਉਂਦੇ ਰਹੇ ਆ। ਤੁਸੀਂ ਇਹਦੀ ਕੀ ਹਿੱਸਾ ਪੱਤੀ ਖੁੱਲੀ ਸੀ ਇਸ ਸਰਕਾਰ ਨਾਲ ਜੀ? ਤੇ ਉੱਤੋਂ ਬੇਸ਼ਰਮਾਂ ਵਾਂਗੂ ਕਹਿ ਰਹੇ ਆ ਸਾਡੀ ਜ਼ੀਰੋ ਟੋਲਰੈਂਸ। ਫੜਿਆ ਸੈਂਟਰ ਦੀ ਸਰ ਡਿਪਾਰਟਮੈਂਟ ਨੇ ਆ ਕੇ ਆ ਯਾਰ। ਤੁਹਾਡੇ ਹਾਲਾਤ ਵਿਜੀਲੈਂਸ ਦੇ ਇਹ ਹੋਏ ਪਏ ਆ, ਤੁਹਾਡੇ ਤੋਂ ਇੱਕ ਐਸਐਚਓ ਨਹੀਂ ਫੜਿਆ ਜਾਂਦਾ, ਤੁਹਾਡੇ ਤੋਂ ਇੱਕ ਸੈਕਟਰੀ ਨਹੀਂ ਫੜਿਆ ਜਾਂਦਾ ਮੰਡੀ ਬੋਰਡ ਦਾ। ਜੇ ਆਕਾਸ਼ ਬੱਤੇ ਵਰਗੇ ਇੱਕ ਡੀਆਈਜੀ ਲੈਵਲ ਦਾ ਬੰਦਾ ਉਹਨੂੰ ਤੋਂ ਅੱਠ ਲੱਖ ਰੁਪਇਆ ਮਹੀਨਾ ਮੰਗਦਾ, ਉਹਨੂੰ ਸੀਬੀਆਈ ਕੋਲੇ ਜਾਣਾ ਪੈਂਦਾ, ਤਾਂ ਇਸ ਸਰਕਾਰ ਦੇ ਨੁਮਾਇੰਦਿਆਂ ਨੂੰ ਨਾ ਬੁਲਾਰਿਆਂ ਡੁੱਬ ਕੇ ਮਰ ਜਾਣਾ ਚਾਹੀਦਾ, ਜਿਹੜੇ ਹਜੇ ਵੀ ਆਪਦੀ ਸਰਕਾਰ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਚੈਨਲਾਂ ਦੇ ਉੱਤੇ ਹੁੱਬ ਹੁੱਬ ਕੇ ਬੋਲ ਰਹੇ ਆ ਕਿ ਆਮ ਆਦਮੀ ਪਾਰਟੀ ਦੀ ਜ਼ੀਰੋ ਟੋਲਰੈਂਸ ਹੈ। ਤੁਸੀਂ ਇਸ ਚੀਜ਼ ਵੱਲ ਝਾਤੀ ਮਾਰੀ ਕਿ ਉਹ ਬੰਦਾ ਕਿਵੇਂ ਟੌਪ ਦੇ ਅਹੁਦੇ ਤੇ ਲੱਗਦਾ ਆ?
ਜੀ।
ਤੁਸੀਂ ਇਸ ਚੀਜ਼ ਵੱਲ ਝਾਕੇ ਵੀ ਉਹਨੂੰ ਸੀਬੀਆਈ ਨੂੰ ਕਿਉਂ ਫੜਨਾ ਪਿਆ? ਇਹ ਸੁੱਤੇ ਪਏ ਸੀ? ਹਾਂਜੀ,
ਤੇ ਜਿਸ ਤਰੀਕੇ ਦੀ ਜਿਵੇਂ ਆਪਾਂ ਸੰਪਤੀ ਦੀ ਗੱਲ ਕਰੀਏ, ਸੱਤ ਕਰੋੜ ਰੁਪਏ ਕਹਿੰਦੇ ਕੈਸ਼ ਮਿਲਿਆ, ਕੀਮਤੀ ਘੜੀਆਂ ਮਿਲੀਆਂ ਨੇ, ਗੱਡੀਆਂ, ਪ੍ਰਾਪਰਟੀ।
ਓਏ ਬੜੀ ਛੋਟੀ ਚੀਜ਼ ਹੈ ਮੁਮਤਾਜ਼ ਜੀ, ਬੜੀ ਛੋਟੀ ਚੀਜ਼ ਹੈ। ਮੇਰੀ ਗੱਲ ਯਾਦ ਰੱਖਿਓ, ਜੇ ਸੌ ਤੋਂ ਦੋ ਸੌ ਕਰੋੜ ਦੀ ਉਹਦੇ ਕੋਲੋਂ ਪ੍ਰਾਪਰਟੀ ਨਾ ਮਿਲੀ ਤਾਂ ਮੈਨੂੰ ਫਿੱਟੇ ਮੂੰਹ ਕਹਿ ਦਿਓ।
ਠੀਕ ਹੈ
ਘੱਟੋ ਘੱਟ ਦੋ ਸੌ ਕਰੋੜ ਦੀ ਬਰਾਮਦਗੀ ਹੋਊਗੀ ਜੇ ਸੀਬੀਆਈ ਆਪਦੇ ਸਹੀ ਟਰੈਕ ਤੇ ਚੱਲੀ ਗਈ ਤੇ ਮਤਲਬ ਸਟੇਟ ਗਵਰਨਮੈਂਟ ਨੇ ਵੀ ਉਹਨੂੰ ਸਹਿਯੋਗ ਕੀਤਾ, ਕਿਉਂਕਿ ਬੜਾ ਕੁਝ ਸਟੇਟ ਗਵਰਨਮੈਂਟ ਦੇ ਵੀ ਹੱਥ ਹੈ, ਠੀਕ ਹੈ ਨਾ?
ਜੀ।
ਤੁਸੀਂ ਦੇਖੋ ਸੀਬੀਆਈ ਦੇ ਹਾਲਾਤ ਇਹ ਬਣ ਗਏ, ਸੀਬੀਆਈ ਕਹਿੰਦੀ ਕਿ ਜੇ ਅਸੀਂ ਇਹਨੂੰ ਪੰਜਾਬ ਚੋਂ ਫੜਦੇ ਤਾਂ ਸਾਨੂੰ ਸਟੇਟ ਗਵਰਨਮੈਂਟ ਦੀ ਪਰਮਿਸ਼ਨ ਲੈਣੀ ਜ਼ਰੂਰੀ ਹੋ ਜਾਣੀ ਸੀ, ਇਸ ਕਰਕੇ ਉਹਨਾਂ ਨੇ ਆਪਦੇ ਦਫ਼ਤਰ ਦੇ ਵਿੱਚ ਇਹਨੂੰ ਸੱਦਿਆ।
ਜੀ
ਮਤਲਬ ਇੱਥੋਂ ਪਤਾ ਲੱਗਦਾ ਹੈ ਸੀਬੀਆਈ ਨੂੰ ਹੋਰ ਵੀ ਕੇਸਾਂ ਵਿੱਚ ਇਹ ਦਿੱਕਤ ਦਾ ਸਾਹਮਣਾ ਕਰਨਾ ਪਿਆ ਜਿੱਥੇ ਸਟੇਟ ਗਵਰਨਮੈਂਟ ਨੇ ਕਰਪਟ ਅਫਸਰਾਂ ਦੇ ਖਿਲਾਫ ਇਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ।
ਅੱਛਾ, ਇਹਨਾਂ ਦੀ ਜੇ ਆਪਾਂ ਗੱਲ ਕਰੀਏ, ਡੀਆਈਜੀ ਭੁੱਲਰ ਦੀਆਂ ਤਸਵੀਰਾਂ ਬੜੀਆਂ ਨੇ ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿੰਦੇ ਬੜੇ ਕਰੀਬੀ ਸੀ, ਹਰ ਸਮੇਂ ਉਹਨਾਂ ਦੇ ਨਾਲ ਦਿਖਾਈ ਦਿੰਦੇ ਸੀ, ਕਿ ਉਹਨਾਂ ਨੂੰ ਨਹੀਂ ਉਦੋਂ ਪਤਾ ਸੀ ਕਿ ਨਾਲ ਕੌਣ ਨੇ ਜਾਂ ਕੀ ਕਾਰਨ ਹੈ ਇਦਾਂ ਦੀਆਂ ਰਿਸ਼ਵਤਾਂ ਜੋ ਲੈਂਦੇ ਨੇ?
ਹਮਤਾਜ ਜੀ, ਤੁਹਾਨੂੰ ਬੜੀ ਦੇਰ ਪੱਤਰਕਾਰਤਾ ਕਰਦਿਆਂ ਨੂੰ ਹੋ ਗਈ, ਪੱਤਰਕਾਰ ਵੀਰਾਂ ਤੋਂ ਤਾਂ ਕੁਝ ਨਹੀਂ ਲੁਕਿਆ। ਜਦੋਂ ਕਰਪਟ ਅਫਸਰ, ਭ੍ਰਿਸ਼ਟ ਅਫਸਰ ਇਸ ਲੈਵਲ ਦੇ ਮਹੀਨੇ ਲੈਣ ਲੱਗ ਜਾਣ, ਦੇਖੋ ਇਹ ਤਾਂ ਹੁੰਦਾ ਸੀ ਵੀ ਕਿਸੇ ਕੇਸ ਦੇ ਵਿੱਚ ਆ ਗਿਆ ਯਾਰ, ਕੋਈ ਠੱਗੀ ਹੋਈ ਆ, ਹੋਰ ਹੋਈ ਆ, ਚਾਰ ਪੈਸੇ ਲੈ ਲਓ। ਜਦੋਂ ਇਸ ਲੈਵਲ ਦੇ ਸੀਨੀਅਰ ਆਈਪੀਐਸ ਆਈਏਐਸ ਅਧਿਕਾਰੀ ਪੈਸੇ ਲੈਣ ਲੱਗ ਜਾਣ, ਉਹਦਾ ਮਤਲਬ ਮਹੀਨੇ ਬੰਨੇ ਹੁੰਦੇ ਆ, ਉੱਪਰ ਉੱਪਰ ਵੀ ਇੱਕ ਅਮਾਉਂਟ ਪਹੁੰਚਾਉਣੀ ਹੁੰਦੀ ਹੈ। ਉਹ ਕਿਹਨੂੰ ਪਹੁੰਚਾਉਣੀ ਹੈ? ਉਹ ਪਾਰਟੀ ਲੈਵਲ ਤੇ ਪਹੁੰਚਾਉਣੀ ਹੈ, ਉਹ ਮਤਲਬ ਮਿਨਿਸਟਰ ਲੈਵਲ ਤੇ ਪਹੁੰਚਾਉਣੀ ਹੈ, ਉਹ ਕਿਹੜੇ ਲੈਵਲ ਤੇ ਪਹੁੰਚਾਉਣੀ ਹੈ, ਇਹ ਤਾਂ ਸਾਰੇ ਕਿਸੇ ਤੋਂ ਕੁਝ ਲੁਕਿਆ ਨਹੀਂ। ਇਹ ਇਹਨਾਂ ਦਾ ਡਿਸਾਈਡ ਹੋ ਸਕਦਾ, ਕਿਉਂਕਿ ਤੁਹਾਨੂੰ ਪਤਾ ਹਮੇਸ਼ਾ ਆਪਾਂ ਪਿੱਟਦੇ ਵੀ ਇਹਨਾਂ ਦੇ ਵੀ ਦੋ ਧੜੇ ਆ, ਇੱਕ ਭਗਵੰਤ ਮਾਨ ਦਾ, ਇੱਕ ਅਰਵਿੰਦ ਕੇਜਰੀਵਾਲ ਦਾ, ਜਿਹਨੂੰ ਕਹਿੰਦੇ ਇੱਕ ਦਿੱਲੀ ਵਾਲਾ ਲੋਟੂ ਟੋਲਾ, ਇੱਕ ਪੰਜਾਬ ਦਾ। ਠੀਕ ਹੈ, ਹੁਣ ਉਹ ਕਿਹੜੇ ਲੋਟੂ ਟੋਲੇ ਦਾ ਹਿੱਸਾ ਸੀ ਹਰਚਰਨ ਭੁੱਲਰ, ਇਹ ਵੀ ਜਾਂਚ ਦਾ ਵਿਸ਼ਾ। ਠੀਕ ਹੈ, ਇਹਦੇ ਜਦੋਂ ਫੋਨ ਸੀਬੀਆਈ ਕੋਲੇ ਆ ਗਏ, ਸਾਰਿਆਂ ਦੀਆਂ ਡਿਟੇਲਾਂ ਆ ਜਾਣਗੀਆਂ, ਕਿਹਦੇ ਨਾਲ ਗੱਲ ਕਰਦਾ ਸੀ, ਕਿਹਦੇ ਨਾਲ ਕੀ ਕਰਦਾ ਸੀ, ਸਿਸਟਮ ਸਾਰਾ ਕੁਝ ਹੀ ਬਾਹਰ ਆ ਜਾਊਗਾ, ਕੋਈ ਐਸੀ ਗੱਲ ਨਹੀਂ।
ਅੱਛਾ, ਇਹ ਤਾਂ ਇੱਕ ਆਈਪੀਐਸ ਦੀ ਕਹਾਣੀ ਸੀਗੀ। ਕੀ ਲੱਗਦਾ ਵੀ ਪੰਜਾਬ ਦੇ ਵਿੱਚ ਇਦਾਂ ਦੇ ਹੋਰ ਬੜੇ ਆਈਪੀਐਸ ਅਫਸਰ ਨੇ ਜਿਹੜੇ ਇਸ ਤਰੀਕੇ ਨਾਲ ਪੈਸਾ ਇਕੱਠਾ ਕਰਨ ਤੇ ਲੱਗੇ ਹੋਏ ਨੇ, ਜਾਂ ਜਦੋਂ ਵੀ ਇਸ ਤੋਂ ਬਾਅਦ ਜਾਂਚ ਹੋਊਗੀ ਵਾਕਿਆ ਦੇ ਵਿੱਚ ਇੱਕ ਤੋਂ ਬਾਅਦ?
ਦੇਖੋ, ਇਹ ਇਹ ਕੀ ਹੁੰਦਾ ਹਮਤਾਜ ਜੀ, ਮਤਲਬ ਜਿਹੜੀਆਂ ਏਜੰਸੀਜ਼ ਹੁੰਦੀਆਂ ਨਾ, ਦੇਖੋ ਕੋਈ ਵੀ ਕਿਸੇ ਵੀ ਆਈਏਐਸ ਆਈਪੀਐਸ ਨੂੰ ਛੱਡੋ, ਤੁਸੀਂ ਕਿਸੇ ਪੀਪੀਐਸ ਪੀਸੀਐਸ ਨੂੰ ਜਾਂ ਕਿਸੇ ਵੀ ਬੰਦੇ ਨੂੰ ਆਏਂ ਨਹੀਂ ਹੱਥ ਪਾ ਸਕਦੇ ਹੁੰਦੇ। ਠੀਕ ਹੈ, ਜਿੰਨੀ ਦੇਰ ਏਜੰਸੀ ਕੋਲੇ ਕਿਸੇ ਦੇ ਖਿਲਾਫ ਕੰਪਲੇਂਟ ਨਹੀਂ ਜਾਂਦੀ, ਜਿੰਨੀ ਦੇਰ ਉਹਨਾਂ ਕੋਲੇ ਰਿਕਾਰਡ ਨਹੀਂ ਜਾਂਦਾ ਕਿਸੇ ਬੰਦੇ ਦਾ, ਉਹ ਉਨੀ ਦੇਰ ਕਿਸੇ ਨੂੰ ਹੱਥ ਨਹੀਂ ਪਾ ਸਕਦੇ, ਭਾਵੇਂ ਉਹ ਕਿੱਡਾ ਵੀ ਕੋਈ ਕਰਪਟ ਬੰਦਾ ਹੋਵੇ। ਹਾਂ, ਉਹਨਾਂ ਕੋਲੇ ਕੋਈ ਸੋਰਸ ਹੀ ਇਹੋ ਜਿਹਾ ਲੱਗ ਜੇ ਬਿਨਾਂ ਕੰਪਲੇਂਟ ਤੋਂ ਵੀ ਵੀ ਇਹ ਬੰਦਾ ਇਸ ਲੈਵਲ 'ਤੇ ਕਰਪਸ਼ਨ ਕਰ ਰਿਹਾ ਜਾਂ ਇਸ ਲੈਵਲ 'ਤੇ ਇਹਦੇ ਕੋਲੇ ਪ੍ਰੋਪਰਟੀ ਇਕੱਠੀ ਹੋ ਗਈ, ਹੈ ਨਾ, ਉਹ ਇੱਕ ਜੁਦਾ ਗੱਲ ਹੈ। ਪਰ ਦੇਖੋ, ਆਪਾਂ ਇੱਕ ਨਲਾਇਕ ਅਫਸਰ ਕਰਕੇ ਸਾਰੇ ਆਈਏਐਸ ਆਈਪੀਐਸ ਨੂੰ ਵੀ ਮਾੜਾ ਨਹੀਂ ਕਹਿ ਸਕਦੇ। ਬੜੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਜਿਹੜੀ ਆਈਪੀਐਸ ਲੌਬੀ ਹੁੰਦੀ ਹੈ ਨਾ, ਆਈਪੀਐਸ ਨੇ ਜਿਹੜੇ ਡਾਇਰੈਕਟ ਆਈਪੀਐਸ ਹੈ, ਚਾਹੇ ਪੀਪੀਐਸ ਤੋਂ ਵੀ ਜਿਹੜੇ ਆਈਪੀਐਸ ਬਣਦੇ ਆ, ਮਤਲਬ ਯਾਰ ਜਦੋਂ ਇੱਕ ਲੈਵਲ ਹੋ ਜਾਂਦਾ ਨਾ, ਠੀਕ ਹੈ, ਇਹਦੇ 'ਚ ਐ ਐ ਫਿਲਟਰ ਲੱਗਦਾ ਜਾਂਦਾ। ਇਹ ਐਡੀ ਗੱਲ ਵੀ ਨਹੀਂ, ਬੰਦੇ ਇਹਦੇ 'ਚ ਇਮਾਨਦਾਰ ਵੀ ਬੜੇ ਹੁੰਦੇ। ਮੈਂ ਨਹੀਂ ਕਹਿੰਦਾ ਵੀ ਇਹ ਕਰਪਸ਼ਨ ਖਤਮ ਹੋ ਜਾਂਦੀ ਹੈ ਸੀਨੀਅਰ ਆਈਪੀਐਸ ਅਧਿਕਾਰੀਆਂ ਤੇ ਆਈਏਐਸ ਅਧਿਕਾਰੀਆਂ ਵਿੱਚ, ਪਰ ਆਪਾਂ ਕਹਿੰਦੇ ਵੀ ਸਾਰਾ ਲੋਟੂ ਟੋਲਾ ਹੀ ਹੈ, ਇਹ ਇਹ ਨਹੀਂ ਹੁੰਦਾ। ਦੋ ਤਰ੍ਹਾਂ ਦੇ ਅਫਸਰ ਕਿਸੇ ਵੀ ਸਰਕਾਰ ਵਿੱਚ ਜ਼ਿਆਦਾ ਲੱਗਦੇ ਆ।
ਜੀ
ਇੱਕ ਸਰਕਾਰ ਅਫਸਰਾਂ ਨੂੰ ਲਾਉਂਦੀ ਹੈ ਜਦੋਂ ਪਤਾ ਲੱਗ ਜਾਂਦਾ ਵੀ ਯਾਰ ਇਹ ਬਹੁਤ ਜ਼ਿਆਦਾ ਘੈਂਟ ਅਫਸਰ ਹੈ, ਇਮਾਨਦਾਰ ਹੈ, ਤੇ ਪੰਜਾਬ ਮਤਲਬ ਸਟੇਟ ਦੇ ਵਿੱਚ ਜੇ ਅਮਨ ਕਾਨੂੰਨ ਦੀ ਦਾ ਮਾਹੌਲ ਬਣਾ ਕੇ ਰੱਖਣਾ, ਲੋਕਾਂ ਨੂੰ ਵਾਕਈ ਜਸਟਿਸ ਦੇਣਾ ਜਾਂ ਪੰਜਾਬ ਨੂੰ ਸੁਚਾਰੂ ਢੰਗ ਨਾਲ ਸਟੇਟ ਨੂੰ ਸਾਡੀ ਨੂੰ ਚਲਾਉਣਾ, ਤਾਂ ਆਹ ਅਫਸਰਾਂ ਦੀ ਇੰਨੇ ਕੁ ਦੀ ਲੋੜ ਹੈ, ਇਹ ਲਾਉਣੇ ਪੈਣਗੇ।
ਜੀ ਜੀ
ਦੂਜਾ ਸਰਕਾਰ ਦਾ ਕੀ ਤਰੀਕਾ ਹੁੰਦਾ ਵੀ ਯਾਰ ਜਿਹੜੇ ਪੈਸੇ ਇਕੱਠੇ ਕਰਨੇ ਉਹ ਵੀ ਉਹਦੇ ਲਈ ਸਾਨੂੰ ਕਾਲੀਆਂ ਭੇਡਾਂ ਚਾਹੀਦੀਆਂ, ਫਿਰ ਕੁਝ ਕਾਲੀਆਂ ਭੇਡਾਂ ਵੀ ਲਾਈਆਂ ਜਾਂਦੀਆਂ। ਇਹ ਇਹ ਮਿਕਸ ਜਿਹਾ ਕਰਕੇ ਲੱਗਦਾ। ਜੇ ਤੁਸੀਂ ਕਹਿ ਦੋਗੇ ਵੀ ਹੰਡਰਡ ਪਰਸੈਂਟ ਕਰਪਟ ਲੱਗੇ ਹੋਏ ਹੈ, ਇਹ ਵੀ ਨਹੀਂ ਹੈ। ਬਹੁਤ ਜਿਵੇਂ ਹੁਣ ਮੈਂ ਤੁਹਾਨੂੰ ਸਟੇਟ ਪੁਲਿਸ 'ਚ ਦੱਸਦਾ, ਮਤਲਬ ਇਹ ਨਹੀਂ ਮੈਂ ਹੋ ਸਕਦਾ ਮੈਂ ਤੁਹਾਨੂੰ ਨਾਮ ਅਮਿਤ ਪ੍ਰਸਾਦ ਜੀ ਨੇ, ਠੀਕ ਹੈ, ਆਪਣਾ ਸ਼ਰਦ ਸੱਤਿਆ ਚੌਹਾਨ ਨੇ, ਠੀਕ ਹੈ, ਆਪਣਾ ਕਹਿ ਲਓ ਤੁਸੀਂ ਪ੍ਰਬੋਧ ਬਾਨ ਨੇ, ਠੀਕ ਹੈ, ਅਰਪਿਤ ਸ਼ੁਕਲਾ, ਠੀਕ ਹੈ, ਬਹੁਤ ਬਹੁਤ ਘੈਂਟ ਘੈਂਟ ਅਫਸਰ ਪਏ ਆ ਯਾਰ, ਬਹੁਤ। ਗੁਰਮੀਤ ਚੌਹਾਨ, ਠੀਕ ਹੈ, ਗੈਂਗਸਟਰਵਾਦ ਨੂੰ ਜਿਹੜਾ ਐਕਚੁਅਲ 'ਚ ਠੱਲ ਪਾਉਣ ਵਾਲੇ ਬੰਦੇ ਆ, ਜਿੱਥੋਂ ਤੱਕ ਮਤਲਬ ਜੇ ਉਹਨਾਂ ਨੂੰ ਮੈਂ ਕਹਿੰਦਾ ਫ੍ਰੀ ਹੈਂਡ ਦੇ ਦਿੱਤਾ ਜਾਵੇ ਤਾਂ ਚਿੜੀ ਨਹੀਂ ਫੜਕਦੀ। ਵਿਕਰਮ ਬਰਾੜ, ਠੀਕ ਹੈ, ਬੜੇ ਘੈਂਟ ਘੈਂਟ ਅਫਸਰ ਪਏ ਆ। ਮੈਂ ਨਹੀਂ ਕਹਿੰਦਾ ਮੈਂ ਆਪਾਂ ਜਿੱਥੋਂ ਤੱਕ ਆਪਣਾ ਦਾਇਰਾ ਮੇਰੇ ਧਿਆਨ 'ਚ ਉਹ ਅਫਸਰ ਨੇ, ਮੈਂ ਨਹੀਂ ਕਹਿੰਦਾ ਸਾਰੇ ਪੰਜਾਬ ਵਿੱਚ ਬੈਠੇ ਜਿਹੜੇ ਡੀਐਸਪੀ ਐਸਪੀ ਆ ਮੇਰੇ ਧਿਆਨ 'ਚ ਹੋਣਗੇ, ਹਨਾ, ਪਰ ਜਿੰਨੇ ਬੜੇ ਘੈਂਟ ਅਫਸਰ ਨੇ, ਇਮਾਨਦਾਰ ਨੇ, ਜੁਰਤ ਰੱਖਦੇ ਨੇ, ਜਿਨ੍ਹਾਂ ਦੇ ਕਰਕੇ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਜੋ ਮਾੜਾ ਮੋਟਾ ਕਾਨੂੰਨ ਅਮਨ ਸ਼ਾਂਤੀ ਬਹਾਲ ਹੈ, ਉਹਨਾਂ ਬੰਦਿਆਂ ਕਰਕੇ ਆ ਯਾਰ।
ਪਰ ਇਦਾਂ ਦੇ ਅਫਸਰਾਂ ਨੂੰ ਅਕਸਰ ਕਹਿੰਦੇ ਆ ਕਿ ਖੁੱਡੇ ਲਾਈਨ ਲਾ ਕੇ ਰੱਖਦੀ ਹੈ ਸਰਕਾਰ।
ਬਹੁਤ ਹੈ। ਤੁਸੀਂ ਨਿਰਲੱਭ ਕਿਸ਼ੋਰ, ਤੁਸੀਂ ਦੇਖੋ ਖੁੱਡੇ ਲਾਈਨ ਹੀ ਨੇ, ਉਹਨਾਂ ਅਫਸਰਾਂ ਨੂੰ ਨਹੀਂ ਲਾਇਆ ਜਾਂਦਾ।
ਜੀ
ਤੁਸੀਂ ਯਾਰ ਇੱਕ ਚੀਜ਼ ਦੇਖੋ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਇੱਕ ਅਫਸਰ ਵੀਹ ਕਿਲੋ ਫੀਮ 'ਚ ਫੜਿਆ ਜਾਂਦਾ, ਫੀਮ ਤਾਂ ਕਹਿੰਦੇ ਅੱਸੀ ਕਿਲੋ ਸੀ, ਵੀਹ ਕਿਲੋ ਬਰਾਮਦ ਹੋਈ ਸੀ ਉਹ ਤੋਂ ਕਿਲੋ ਜਾਂ ਹੋਰ ਹੈ।
ਜੀ
ਉਹ ਬੰਦਾ ਵੀਹ ਕਿਲੋ ਫੀਮ ਦੇ ਕੇਸ 'ਚ, ਐਨਡੀ ਦੇ ਕੇਸ ਵਿੱਚ ਇੱਕ ਐਸਪੀ, ਮਤਲਬ ਬੰਦਾ ਡਿਸਮਿਸ ਤੱਕ ਹੋ ਚੁੱਕਿਆ ਹੋਵੇ, ਠੀਕ ਹੈ, ਉਹ ਅਫਸਰ ਨੂੰ ਚੀਫ ਵਿਜੀਲੈਂਸ ਬਿਊਰੋ ਲਾ ਦੇਣਾ, ਕੀ ਕੀ ਤੁਹਾਨੂੰ ਕੀ ਲੱਗਦਾ ਸਰ?
ਜੀ
ਮੈਂ ਕਹਿੰਦਾ ਭਾਵੇਂ ਬਰੀ ਹੋ ਗਿਆ ਮੁਕੱਦਮੇ ਚੋਂ, ਠੀਕ ਹੈ, ਸਾਨੂੰ ਸਭ ਨੂੰ ਪਤਾ ਸੱਚਾਈ ਦੇਖੋ, ਉਹ ਆਰਡਰ ਪੜ੍ਹਨਾ ਪੈਂਦਾ ਵੀ ਸਬੂਤਾਂ ਦੀ ਘਾਟ ਦੀ ਵਜ੍ਹਾ ਨਾਲ ਹੋ ਗਿਆ, ਬਿਲਕੁਲ ਨਿਰਦੋਸ਼ ਹੈ ਜਾਂ ਕਿੱਥੇ ਕੀ ਕਮੀਆਂ ਰਹਿ ਗਈਆਂ, ਉਹ ਉਹ ਬਾਅਦ ਦੀਆਂ ਗੱਲਾਂ ਨੇ, ਹਨਾ।
ਜੀ ਜੀ
ਪਰ ਐਨਡੀ ਵਰਗਾ ਪਰਚਾ ਰਿਹਾ ਹੋਵੇ, ਬੰਦਾ ਡਿਸਮਿਸ ਰਿਹਾ ਹੋਵੇ, ਪੰਜਾਬ ਦਾ ਚੀਫ ਵਿਜੀਲੈਂਸ ਬਿਊਰੋ ਲਾ ਦੂੰ, ਪੰਦਰਾਂ ਦਿਨਾਂ ਬਾਅਦ ਉਹਨੂੰ ਸਸਪੈਂਡ ਕਰ ਦੂੰ, ਠੀਕ ਹੈ, ਦੋ ਮਹੀਨਿਆਂ ਬਾਅਦ ਤਿੰਨ ਮਹੀਨਿਆਂ ਬਾਅਦ ਬਾਅਦ ਬਹਾਲ ਕਰਕੇ ਯਾਰ ਉਹਨੂੰ ਏਡੀਜੀਪੀ ਲਾਅ ਐਂਡ ਆਰਡਰ ਲਾ ਦੂੰ ਪੰਜਾਬ ਦਾ। ਤੁਸੀਂ ਸਰਕਾਰ ਦੀ ਦੇਖੋ, ਇੱਕ ਕਹਿੰਦੇ ਨਾ ਇੱਕ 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 ਥਾਟ ਪ੍ਰੋਸੈਸ ਹੈ ਜੀ ਆਪਣਾ, ਇੱਕ ਇੱਕ ਆਪਾਂ ਆਪਾਂ ਕਹਿੰਦੇ ਯਾਰ ਮੈਂ ਆਪਦੀ ਸਟੇਟ ਚਲਾਉਣੀ ਹੈ।
ਪਿੱਛੇ ਜੇ ਵੀ ਦੋ ਏ ਆਈ ਜੀ ਇਦਾਂ ਹੀ ਕੀਤੇ ਗਏ ਆ।
ਦੇਖੋ ਅਸੀਂ ਇਸ ਲੈ ਪਾਵਰਾਂ ਜਿਹਨੇ ਕੋਲੇ ਹੈ ਨਾ, ਮੁੱਖ ਮੰਤਰੀ ਹੈ ਸਾਡਾ ਹੋਰ ਹੈ, ਉਹ ਕਹਿੰਦੇ ਵੀ ਅਸੀਂ ਯਾਰ ਸਟੇਟ ਚਲਾਉਣੀ ਆ, ਸਾਨੂੰ ਆਹ ਆਹ ਕਾਬਲ ਅਫਸਰਾਂ ਦੀ ਲੋੜ ਹੈ। ਜਿਹੜੇ ਅਫਸਰ ਨੂੰ ਤੁਸੀਂ ਦੋ ਮਹੀਨੇ ਪਹਿਲਾਂ ਸਸਪੈਂਡ ਕੀਤਾ ਕਰਪਸ਼ਨ ਦੇ ਕੇਸ ਵਿੱਚ, ਉਹਨੂੰ ਯਾਰ ਏਡੀਜੀਪੀ ਲਾਅ ਐਂਡ ਆਰਡਰ ਲਾ ਰਹੇ ਹੋ, ਹੈਂ? ਕੀ ਕਹਾਣੀ ਕੀ ਹੈ ਇਹਦੇ ਪਿੱਛੇ? ਜਿਹੜਾ ਬੰਦਾ ਫੀਮ ਦੇ ਕੇਸ ਵਿੱਚ ਡਿਸਮਿਸ ਰਿਹਾ ਹੋਵੇ, ਭਾਵੇਂ ਮਾਣਯੋਗ ਅਦਾਲਤਾਂ ਨੇ ਉਹਨੂੰ ਬਹਾਲ ਕਰਤਾ, ਸਾਰਾ ਕੁਝ ਅਸੀਂ ਮੰਨਦੇ ਹਾਂ, ਅਸੀਂ ਕੋਰਟ ਦੇ ਹੁਕਮਾਂ ਦੀ ਕੋਈ ਉਹ ਨਹੀਂ ਕਰਦੇ, ਠੀਕ ਹੈ, ਪਰ ਉਹਨੂੰ ਚੱਕ ਕੇ ਚੀਫ ਵਿਜੀਲੈਂਸ ਬਿਊਰੋ ਲਾ ਦੇਣਾ, ਤੁਸੀਂ ਕੀ ਸੋਚਦੇ ਹੋ? ਕੀ ਸਰਕਾਰ ਦੀ ਸੋਚ ਕੀ ਹੈ ਇਹਦੀ?
ਠੀਕ ਹੈ। ਅੱਜ ਐਂ ਕਰੋ, ਆਪਾਂ ਚੱਲਦੇ ਆਂ, ਆਪਾਂ ਹੁਣੇ ਇੱਥੋਂ ਕੈਮਰੇ ਔਨ ਕਰਕੇ ਚੱਲੋ ਤੁਸੀਂ ਐਸਐਸਪੀ ਵਿਜੀਲੈਂਸ ਦਫ਼ਤਰ ਚੱਲਦੇ ਆਂ ਆਪਾਂ, ਠੀਕ ਹੈ। ਉਹਨਾਂ ਨੂੰ ਆਪਾਂ ਕਹਿੰਦੇ ਸਾਡੇ ਨਾਲ ਚੱਲ ਤੇ ਆਹ ਅਫਸਰਾਂ ਦੇ ਘਰੋਂ ਤੈਨੂੰ ਆਹ ਕੁਝ ਬਰਾਮਦ ਕਰਾਉਣਾ, ਜੇ ਨਾਲ ਤੁਰ ਪਏ ਮੈਨੂੰ ਫਿੱਟੇ ਮੂੰਹ ਕਹਿ ਦਿਓ। ਨਹੀਂ ਜੀ, ਤੁਸੀਂ ਕੰਪਲੇਂਟ ਦੇ ਦਿਓ ਲਿਖ ਕੇ, ਤੁਸੀਂ ਕੰਪਲੇਂਟ ਤੋਂ ਬਾਅਦ ਉਹ ਨਾ ਅਸੀਂ ਫਿਰ ਪਾਠਕ ਜੀ ਤੁਹਾਡੀ ਕੰਪਲੇਂਟ ਡੀਜੀਪੀ ਦਫ਼ਤਰ ਭੇਜਾਂਗੇ, ਉੱਤੋਂ ਸਾਨੂੰ ਉਹ ਲਿਖ ਕੇ ਭੇਜਦੇ ਆ ਕੰਪਲੇਂਟ ਲਈ ਕਿ ਨਹੀਂ, ਫਿਰ ਅਸੀਂ ਵੇਖਾਂਗੇ। ਪਹਿਲੀ ਗੱਲ। ਦੂਜੀ ਗੱਲ ਤੁਹਾਨੂੰ ਦੱਸਦਾ, ਹੋਰ ਮਜ਼ੇਦਾਰ ਗੱਲ। ਮੰਨ ਲਓ ਕੋਈ ਕੰਪਲੇਂਟ ਗਲਤੀ ਨਾਲ ਪੰਜਾਬ ਵਿਜੀਲੈਂਸ ਬਿਊਰੋ ਤੋਂ ਉਹਦੀ ਜਾਂਚ ਖੁੱਲ੍ਹ ਗਈ, ਉਹਦੀ ਜਾਂਚ ਖੁੱਲ੍ਹ ਗਈ ਤੇ ਬਹੁਤ ਹੀ ਵੱਡੀ ਗਲਤੀ ਦੇ ਨਾਲ ਉਹ ਬੰਦਾ ਸੱਚੀ ਦੋਸ਼ੀ ਪਾਇਆ ਗਿਆ।
ਜੀ
ਸਭ ਤੋਂ ਵੱਧ ਹੱਸੋ ਹੀ ਨਹੀਂ, ਫਿਰ ਗੱਲ ਪਤਾ ਕੀ ਹੁੰਦੀ ਹੈ, ਚੱਕ ਕੇ ਉਸ ਮਹਿਕਮੇ ਨੂੰ ਲਿਖ ਦਿੰਦੇ ਵੀ ਇਹ ਤੁਹਾਡਾ ਜਿਹੜਾ ਬੰਦਾ ਇਹ ਅਸੀਂ ਦੋਸ਼ੀ ਪਾਇਆ, ਇਹਦੇ ਖਿਲਾਫ ਜਿਹੜੇ ਹੈ ਆ ਕਰਪਸ਼ਨ ਦੇ ਚਾਰਜਸ ਹੈ, ਜਿਹੜਾ ਅੱਜ ਤੋਂ ਬਾਅਦ ਸੰਪਤੀ ਹੈ ਜਾਂ ਭ੍ਰਿਸ਼ਟਾਚਾਰ ਹੈ ਇਹ ਪਾਇਆ ਗਿਆ, ਇਹਦੇ ਖਿਲਾਫ ਕਾਰਵਾਈ ਕਰੋ, ਲਿਖ ਕੇ ਭੇਜ ਦਿੰਦੇ ਆ।
ਉਹਨਾਂ ਨੂੰ ਕਹਿੰਦੇ
ਤੁਸੀਂ ਕੋਈ ਪੜ੍ਹਿਆ? ਫਲਾਨਾ ਜੀ ਏਐਸਆਈ ਫੜ ਲਿਆ ਜੀ ਪੰਜ ਹਜ਼ਾਰ ਰੁਪਈਆ ਲੈਂਦਾ, ਫਲਾਨਾ ਜੀ ਜੇਈ ਫੜ ਲਿਆ ਜੀ ਦਸ ਹਜ਼ਾਰ ਰੁਪਈਆ ਲੈਂਦਾ।
ਜੀ,
Zero tolerance Aam Aadmi party ਸਰਕਾਰ ਦੀ।
ਭਰ ਦਿੰਦੇ ਆ ਫੇਸਬੁੱਕ ਚੈਨਲ ਸਾਰੇ ਭਰ ਦਿੰਦੇ ਆ।
ਹਾਂਜੀ, ਕੋਈ ਤੁਸੀਂ ਕਦੇ ਮਤਲਬ ਰੇਅਰ ਹੈ, ਰੇਅਰ ਮਤਲਬ ਤੁਸੀਂ ਕਹਿ ਲਓ ਵੀ ਜੇ ਸੌ ਪਰਚਾ ਵਿਜੀਲੈਂਸ ਦਿੰਦੀ ਹੈ ਸਾਲ ਦੇ ਵਿੱਚ, ਸੌ ਚੋਂ ਪੰਜ ਤੋਂ ਦਸ ਪਰਚੇ ਤੁਹਾਨੂੰ ਇਹੋ ਜਿਹੇ ਮਿਲਣਗੇ ਜਿਹਦੇ ਵਿੱਚ ਬੀ ਕਲਾਸ ਤੋਂ ਉੱਪਰ ਦਾ ਅਫਸਰ ਹੋਵੇ, ਠੀਕ ਹੈ। ਨਜ਼ਲਾ ਝੜਦਾ ਛੋਟਿਆਂ ਤੇ, ਕੋਈ ਚਪੜਾਸੀ ਰਗੜਤਾ, ਕੋਈ ਕਲਰਕ ਰਗੜਤਾ, ਕੋਈ ਜੇਈ ਰਗੜਤਾ, ਕੋਈ ਏਐਸਆਈ ਰਗੜਤਾ। ਕਿਹੜੇ ਰਗੜੇ ਜਾਂਦੇ ਆ? ਜਿਹੜੇ ਇਹਨਾਂ ਦੇ ਹੀ ਕਾਨੂੰਨੀ ਪ੍ਰਕਿਰਿਆਵਾਂ ਪੂਰੀਆਂ ਕਰਨ ਦੇ ਲਈ ਕਮੀਆਂ ਰਹਿੰਦੇ ਹੋਏ ਜਿਹੜੇ ਵਿਚਾਰੇ ਪੰਗੇ ਲੈ। ਮੈਂ ਨਹੀਂ ਕਹਿੰਦਾ ਬਹੁਤ ਕਰਪਟ ਵੀ ਹੈਗੇ ਆ ਜਿਹੜੇ ਜ਼ਰੂਰਤ ਤੋਂ ਜ਼ਿਆਦਾ ਮੂੰਹ ਪਾੜਦੇ ਆ ਜਾਂ ਲੋਕਾਂ ਨੂੰ ਜਲੀਲ ਕਰਦੇ ਆ ਜਾਂ ਤੰਗ ਕਰਦੇ ਆ, ਠੀਕ ਹੈ, ਉਦੋਂ ਕਰਪਸ਼ਨ 'ਚ ਫੜੇ ਜਾਂਦੇ, ਸਾਰੇ ਤਰ੍ਹਾਂ ਦੇ ਨਹੀਂ। ਪਰ ਮੈਂ ਇੱਕ ਗੱਲ ਨਹੀਂ ਸਮਝ ਆਈ ਵੀ ਏਐਸਆਈ ਤੋਂ ਉੱਪਰ ਪੰਜਾਬ ਪੁਲਿਸ 'ਚ ਕਰਪਟ ਬੰਦਾ ਵਿਜੀਲੈਂਸ ਨੇ ਕੋਈ ਫੜਿਆ ਹੋਵੇ, ਸੌ ਚੋਂ ਦੋ ਤੋਂ ਚਾਰ ਨਿਕਲਦੇ ਆ, ਬਾਕੀ ਛਿਆਨਵੇਂ ਪਰਸੈਂਟ ਤੁਸੀਂ ਦੇਖੋ ਥੱਲੜਲੇ ਬੰਦੇ ਕਰਪਸ਼ਨ ਕਰ ਰਹੇ ਆ, ਠੀਕ ਹੈ। ਇਹ ਤੁਸੀਂ ਸਰਕਾਰੀ ਦੂਜੇ ਦਫ਼ਤਰਾਂ 'ਚ ਚਲੇ ਜਾਓ, ਕਲਰਕ ਹੈ ਜੀ, ਇਹ ਪੀਐਨ ਹੈ ਜੀ, ਇਹ ਜੇਈ ਹੈ ਜੀ, ਵੱਡੇ ਅਫਸਰ, ਹਾਂਜੀ, ਉਹਨਾਂ ਦਾ ਲਾਈਫ ਸਟਾਈਲ ਦੇਖ ਲਓ। ਕਿਸੇ ਕੋਲੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਪੰਜਾਬ ਦੇ ਵਿੱਚ ਜਿਹੜਾ ਬੰਦਾ ਪੀਸੀਐਸ ਪੀਪੀਐਸ ਬਣ ਗਿਆ ਰਿਟਾਇਰਮੈਂਟ ਤੋਂ ਪਹਿਲਾਂ, ਠੀਕ ਹੈ, ਕੋਈ ਬੰਦਾ ਤੁਹਾਨੂੰ ਐਸਾ ਨਹੀਂ ਮਿਲੂ ਜਿਹੜਾ ਸੌ ਤੋਂ ਪੰਜਾਹ ਕਰੋੜ ਦਾ ਸਮਾਨਾ ਨਾ ਇਕੱਠਾ ਕਰੇ। ਬਹੁਤ ਇਮਾਨਦਾਰ ਨੇ ਜਿਨ੍ਹਾਂ ਕੋਲ ਬੱਚਿਆਂ ਦੇ ਇਲਾਜ ਨੂੰ ਪੈਸੇ ਹੈ ਨਹੀਂ। ਬਹੁਤ ਐਸੇ ਵੀ ਆਈਏਐਸ ਆਈਪੀਐਸ ਤੁਹਾਨੂੰ ਮਿਲਣਗੇ ਜਿਹੜਾ ਇੱਕ ਤਾਂ ਮੈਂ ਅੱਜ ਹੀ ਪੜ੍ਹ ਸ਼ਾਇਦ ਜਸਵਿੰਦਰ ਸਿੰਘ ਬਾਰੇ ਛਪਿਆ ਸੀ, ਕਹਿੰਦੇ ਵੀ ਇੱਕ ਉਹ ਫਲੈਟ 'ਚ ਰਹਿ ਰਿਹਾ ਵਿਚਾਰਾ, ਉਹਦੇ ਕੋਲ ਸੱਚੀ ਕੁਛ ਹੈ ਨਹੀਂ, ਮੈਂ ਉਹਨਾਂ ਅਫਸਰਾਂ ਨੂੰ ਜਾਣਦਾ ਨਹੀਂ, ਮੈਂ ਇਹ ਅਖਬਾਰ ਦੇ ਵਿੱਚ ਪੜ੍ਹਿਆ। ਬਹੁਤ ਇਮਾਨਦਾਰ ਵੀ ਨੇ। ਇਹ ਸਿਸਟਮ ਜਿਹੜਾ ਚੱਲ ਰਿਹਾ ਇਮਾਨਦਾਰ ਅਫਸਰਾਂ ਕਰਕੇ ਹੀ ਚੱਲ ਰਿਹਾ, ਹਰੇਕ ਲੈਵਲ ਤੇ ਇਮਾਨਦਾਰ ਅਫਸਰ ਹੁੰਦੇ ਆ, ਪਰ ਜ਼ਿਆਦਾਤਰ ਜਿਹੜਾ ਗੰਦ ਪਿਆ ਵਿਆ ਉਹਨੂੰ ਲੁਕੋ ਲਿਆ ਜਾਂਦਾ। ਉਹ ਵਿਜੀਲੈਂਸ ਜਿਹੜਾ ਪੰਜਾਬ ਦਾ, ਉਹ ਕਾਰਵਾਈ ਕਰਨ 'ਚ ਬਿਲਕੁਲ ਫੇਲ ਹੈ। ਇਹਨਾਂ ਦੀ ਇਹਨਾਂ ਦੀ ਜੁਰਤ ਨਹੀਂ ਵੀ ਐਮ ਐਲ ਏ ਨੂੰ ਬਿਨਾਂ ਪੁੱਛੇ ਉੱਥੇ ਹੁਣ ਵੜ ਜਾਣ। ਪਹਿਲੇ ਦੋ ਤਿੰਨ ਸਾਲ ਤਾਂ ਆਪਾਂ ਮਜ਼ਾਕ ਉਡਾਉਂਦੇ ਰਹੇ ਹਾਂ ਵੀ ਇਹਨਾਂ ਦੇ ਕਈ ਤੋਂ ਚਪੜਾਸੀ ਦੀ ਬਦਲੀ ਨਹੀਂ ਹੁੰਦੀ, ਪਰ ਹੁਣ ਹਾਲ ਇਹ ਹੈ ਵੀ ਇਹਨਾਂ ਦੇ ਪਤਾ ਵੀ ਉੱਥੇ ਪੈਸੇ ਲਈ ਜਾਂਦਾ ਅਫਸਰ। ਮੈਨੂੰ ਲੱਗਦਾ ਐਮ ਐਲ ਏ ਨੂੰ ਬਿਨਾਂ ਪੁੱਛੇ ਉੱਥੇ ਜਾ ਨਹੀਂ ਸਕਦਾ ਉਹ ਵਿਜੀਲੈਂਸ ਵਾਲਾ ਵੀ। ਪਹਿਲੀ ਗੱਲ ਤਾਂ ਉਹ ਆਪ ਹੀ ਮਿਲ ਕੇ ਗਿਆ ਹੋਇਆ ਹੁੰਦਾ ਇਹਨਾਂ ਦੇ ਮਹਿਕਮੇ 'ਚ, ਇੱਕ ਉਹ ਹੈ ਨਾ ਮਿਲ ਗਿਆ ਸੀਗਾ ਜੀ ਫਲਾਨਾ ਬੰਦਾ ਆਪਾਂ ਨੂੰ, ਠੀਕ ਹੈ।
ਜੀ
ਤਾਂ ਇਹ ਜਿਹੜਾ ਕਰਪਸ਼ਨ ਦਾ ਲੈਵਲ ਹੈ, ਜਿਹੜਾ ਹਰਚਰਨ ਸਿੰਘ ਭੁੱਲਰ ਵਰਗਿਆਂ ਨੇ ਜਿਹੜਾ ਗੰਦ ਪਾਇਆ, ਦੇਖੋ ਐਡਾ ਜਰਨੈਲ ਆ ਪੁਲਿਸ, ਪੰਜਾਬ ਪੁਲਿਸ ਦੇ ਵਿੱਚ ਜੀ ਡਿਪਟੀ ਰੈਂਕ ਤੋਂ, ਮਤਲਬ ਡੀ I ਜੀ ਰੈਂਕ ਤੋਂ ਜਨਰਲ ਨਾਲ ਲੱਗਣ ਲੱਗ ਜਾਂਦਾ, ਜਰਨੈਲ ਬਣ ਜਾਂਦਾ ਉਹ, ਡਿਪਟੀ ਇੰਸਪੈਕਟਰ ਜਨਰਲ, ਉਹ ਤੋਂ ਬਾਅਦ ਇੰਸਪੈਕਟਰ ਜਨਰਲ, ਫਿਰ ਐਡੀਸ਼ਨਲ, ਮਤਲਬ ਜਰ ਹੈ ਨਾ, ਮਤਲਬ ਯਾਰ ਕੋਈ ਗੱਲਾਂ ਨਹੀਂ ਯਾਰ। ਤੇਰੇ ਫਾਦਰ ਸਾਹਿਬ ਪੰਜਾਬ ਪੁਲਿਸ ਦੇ ਡੀ ਜੀ ਪੀ ਰਿਟਾਇਰ ਹੋਏ ਆ ਯਾਰ, ਤੂੰ ਆਪ ਡਿਪਟੀ ਇੰਸਪੈਕਟਰ ਜਨਰਲ ਹੈ ਤੇ ਆਹ ਕਾਲੇ ਧੰਦੇ ਕਰਦੇ ਫਿਰਦੇ ਹੋ। ਹੈਂ, ਰੁਮਾਲ ਦੇਖਿਆ ਸੀ ਬੰਨਿਆ ਐਡਾ ਵੱਡਾ, ਆਪਾਂ ਤਾਂ ਸਪੈਸ਼ਲ ਲਿਆਇਆ ਸੀ ਕਿਤੋਂ, ਐਡਾ ਮੂੰਹ ਇਹਦਾ ਹੈ। ਇਹੋ ਜਿਹੇ ਕੰਮ ਹੀ ਕਿਉਂ ਕਰਦੇ ਹੋ ਯਾਰ? ਲੋਕਾਂ ਤੇ ਪਰਚੇ ਹੁੰਦੇ ਆ, ਠੀਕ ਹੈ, ਮੈਂ ਕਹਿੰਦਾ ਕੋਈ ਸਰਕਾਰਾਂ ਨਾਲ ਲੜਦੇ ਹੋਏ ਜਾਂ ਤੁਹਾਡੇ ਕੋਈ ਸੌ ਸਿਸਟਮ ਹੈ, ਬਥੇਰੇ ਤੁਹਾਡੇ ਤੇ ਪਰਚੇ ਹੋ ਸਕਦੇ ਆ, ਪਰ ਤੁਹਾਡੇ ਤੇ ਕੋਈ ਪਰਚਾ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਜਾਂ ਤੁਹਾਨੂੰ ਗਿਲਟ ਅੰਦਰੋਂ ਇੰਨਾ ਨਹੀਂ ਹੋਣਾ ਚਾਹੀਦਾ ਜਿਹਦੇ ਕਰਕੇ ਤੁਹਾਨੂੰ ਮੂੰਹ ਲੁਕਾਉਣਾ ਪਵੇ, ਠੀਕ ਹੈ। ਬਹੁਤ ਨਮੋਸ਼ੀ ਦੀ ਗੱਲ ਹੈ ਪੰਜਾਬ ਪੁਲਿਸ ਦੇ ਲਈ ਜਦੋਂ ਐਡਾ ਲੈਵਲ ਦਾ ਬੰਦਾ ਯਾਰ ਰੈੱਡ ਹੈਂਡਡ ਫੜਿਆ ਜਾਣਾ। ਮੁਮਤਾਜ਼, ਐਦੂ ਵੱਧ ਨਿਰਾਸ਼ਾਜਨਕ ਕੋਈ ਗੱਲ ਨਹੀਂ ਹੋ ਸਕਦੀ।
ਜੀ
ਬਹੁਤ ਦੇਖੋ ਪੁਲਿਸ 'ਚ ਮਤਲਬ ਅਫਸਰ ਬੈਠੇ ਆ ਜਿਨ੍ਹਾਂ ਦਾ ਮਤਲਬ ਦਿਲ ਟੁੱਟ ਜਾਂਦਾ ਇਹਨਾਂ ਗੱਲਾਂ ਨਾਲ ਯਾਰ, ਠੀਕ ਹੈ, ਤਾਂ ਬਹੁਤ ਮਾੜੀ ਗੱਲ ਹੈ।
ਬਿਲਕੁਲ। ਅੱਛਾ, ਆਖਰੀ ਸਵਾਲ ਹੈ ਮੇਰਾ। ਆਪਾਂ ਗੱਲ ਕੀਤੀ ਕੱਟੜ ਇਮਾਨਦਾਰ ਸਰਕਾਰ ਦੀ ਕਿ ਇਹਨਾਂ ਨੇ ਉਸ ਤਰੀਕੇ ਨਾਲ ਨਹੀਂ ਕੀਤਾ, ਪਰ ਉਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਵਿਰੋਧੀ ਧਿਰਾਂ ਦੀ ਤਾਂ ਨਾ ਕਾਂਗਰਸ ਨਾ ਅਕਾਲੀ ਦਲ ਇਸ ਮੁੱਦੇ ਉੱਤੇ ਬੋਲੇ ਤੱਕ ਨਹੀਂ। ਆਮ ਤੌਰ ਤੇ ਜਿਹੜੇ ਦਿਖਾਈ ਦਿੰਦੇ ਆ, ਰੌਲਾ ਪਾਉਂਦੇ, ਉਹ ਬੋਲੇ ਨਹੀਂ। ਉਹਦਾ ਕਾਰਨ ਕੀ ਮੰਨਦੇ ਹੋ?
ਪੁਰਾਣੀਆਂ ਲਿਹਾਜ਼ਾਂ, ਇਹ ਕੁਛ ਇਹਦੇ ਭਾਪੇ ਦੇ ਬੇਲੀ ਹੋਣਗੇ, ਕੁਛ ਇਹਦੇ ਬੇਲੀ ਹੋਣਗੇ, ਹਾਂਜੀ। ਤਾਂ ਜਿੱਥੇ ਫਿਰ ਲਿਹਾਜ਼ਦਾਰੀਆਂ ਉੱਥੇ ਚੁੱਪ ਕਰ ਜਾਂਦੇ ਆ ਜੀ, ਐਦੂ ਤਾਂ ਕੋਈ ਰੀਜ਼ਨ ਹੋਰ ਹੈ ਹੀ ਨਹੀਂ। ਬਾਕੀ ਗੱਲ ਉਹੀ ਹੈ ਵੀ ਜਦੋਂ ਇਹੋ ਜਿਹੇ ਅਫਸਰਾਂ ਦੇ ਖਿਲਾਫ ਬੋਲਿਆ ਜਾਂਦਾ ਤਾਂ ਜਿਹੜੇ ਸੱਚੀ ਇਮਾਨਦਾਰ ਅਫਸਰ ਨੇ, ਚੰਗੇ ਅਫਸਰ ਵੀ ਨੇ, ਉਹ ਵੀ ਕੀ ਕਹਿੰਦੇ ਆ, ਜਿਹੜੇ ਪੁਲਿਸ ਦੇ ਉਲਟ ਬੜਾ ਚੱਲਦਾ। ਆਪਦਾ ਅਫਸਰ ਰੈੱਡ ਹੈਂਡਡ ਫੜਿਆ ਗਿਆ, ਜਿਹਦੇ ਕਰਕੇ ਸਾਰੀ ਪੰਜਾਬ ਪੁਲਿਸ ਦੇ ਵਿੱਚ ਨਮੋਸ਼ੀ ਦਾ ਆਲਮ ਹੈ, ਠੀਕ ਹੈ, ਮਾਹੌਲ ਹੈ ਉਹ ਪੂਰਾ ਨਮੋਸ਼ੀ ਦਾ, ਠੀਕ ਹੈ। ਪਰ ਜੇ ਉਹਦੇ ਖਿਲਾਫ ਹੀ ਕੋਈ ਬੰਦਾ ਆਵਾਜ਼ ਚੱਕਦਾ ਤਾਂ ਉਹਨੂੰ ਕਹਿੰਦੇ ਪੁਲਿਸ ਦੇ ਬੜਾ ਖਿਲਾਫ ਹੈ ਯਾਰ ਇਹ। ਇਹਨਾਂ ਗੱਲਾਂ ਤੋਂ ਡਰਦੇ ਵੀ ਨਹੀਂ ਕਈ ਬੋਲਦੇ ਸ਼ਾਇਦ।
ਜੀ।